ਵਿਧਾਨ ਸਭਾ ਹਲਕਾ ਤਰਨਤਾਰਨ ਦੇ ਲਈ ਜਿਮਣੀ ਚੋਣ ਦੇ ਲਈ ਚੋਣ ਪ੍ਰਚਾਰ ਜਿਹੜਾ ਹੈ ਲਗਾਤਾਰ ਅੱਗੇ ਵਧ ਰਿਹਾ ਹੈ ਔਰ ਪਿੰਡ ਸੋਹਲ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਇੱਥੇ ਉਹਨਾਂ ਦੀ ਅਗਵਾਈ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਇਹ ਅੱਗੇ ਵਧਾਇਆ ਜਾ ਰਿਹਾ ਹੈ। Harmeet Singh Sandhu ਸਾਹਿਬ ਜਿਹੜੇ ਨੇ ਅ, ਸਾਬਕਾ ਵਿਧਾਇਕ ਉਮੀਦਵਾਰ ਨੇ, ਤਲਬੀਰ ਸਿੰਘ ਗਿੱਲ ਸਾਹਿਬ, ਅ, ਸਰਵਨ ਸਿੰਘ ਧੁੰਨ, ਤਾਂ ਵੱਡੀ ਸੰਖਿਆ ਦੇ ਵਿੱਚ ਅ, ਲ- ਸਾਰਾ ਹੀ ਪਿੰਡ ਜਿਹੜਾ ਇੱਥੇ ਪਹੁੰਚਿਆ ਸੀ, ਆਸ-ਪਾਸ ਦੇ ਪਿੰਡਾਂ ਦੇ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਇਹ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਅ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਇੱਥੇ ਹੋ ਰਹੇ ਨੇ। ਔਰ Harmeet Singh Sandhu ਅ, ਕਿਉਂਕਿ ਤਜਰਬੇਕਾਰ ਨੇ, ਕ- ਇਸ ਹਲਕੇ ਦੇ ਕਈ ਵਾਰ ਇਥੋਂ ਵਿਧਾਇਕ ਰਹੇ ਨੇ ਤੇ ਇੱਥੇ ਉਹਨਾਂ ਨੂੰ ਅ, ਜਿਹੜੇ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਦੀ ਜਿਹੜੀ ਨਿੱਜੀ ਸਾਂਝ ਹੈ, ਤਾਂ ਸੰਧੂ ਸਾਹਿਬ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਕਰਾਂਗੇ। ਤਾਂ ਅ, ਤਿੰਨ ਵਾਰ ਸੰਧੂ ਸਾਹਿਬ ਨੇ ਇੱਥੋਂ ਜਿਹੜੀ ਚੋਣ ਜਿਹੜੀ ਸੀਗੀ ਜਿੱਤੀ ਸੀ। ਤਾਂ ਇਹਦੇ ਤਲਬੀਰ ਸਿੰਘ ਗਿੱਲ ਵੀ ਇੱਥੇ ਨੇ। ਅ, ਸੰਧੂ ਸਾਹਿਬ, ਸੰਧੂ ਸਾਹਿਬ, ਜਲਦੀ ਜਲਦੀ ਸੰਧੂ ਸਾਹਿਬ, ਜਲਦੀ ਜਲਦੀ ਦੋ ਮਿੰਟ ਦੱਸ ਦਿਓ। ਹਰਮੀਤ ਸਰ, ਤੇ ਸ- ਅ, ਗੱਲਬਾਤ ਅਸੀਂ ਉਮੀਦਵਾਰ ਨੇ ਜਿਹੜੇ ਉਹਨਾਂ ਦੇ ਨਾਲ ਕਰਾਂਗੇ, ਉਮੀਦਵਾਰਾਂ ਨਾਲ ਮਿਲ ਰਹੇ ਨੇ ਸੰਧੂ ਸਾਹਿਬ। ਤੇ ਸੰਧੂ ਸਾਹਿਬ, ਇੱਕ ਸੈਕਿੰਡ, ਜਲਦੀ ਜਲਦੀ ਦੱਸ ਦਿਓ।
ਆ ਜਾਓ ਜੀ, ਨਾਲ ਹੀ ਆ ਜਾਓ।
ਸੰਧੂ ਸਾਹਿਬ, ਅ, ਦੱਸ ਦਿਓ ਇੱਕ ਮਿੰਟ। ਤੁਹਾਨੂੰ ਕਿਉਂਕਿ ਤੁਸੀਂ ਤਿੰਨ ਵਾਰ ਇੱਥੋਂ ਵਿਧਾਇਕ ਰਹੇ ਜੇ, ਲੋਕ ਤੁਹਾਡੇ ਬੜੇ ਨਿੱਜੀ ਰਿਲੇਸ਼ਨ ਨੇ, ਅ, ਲੋਕਾਂ ਦਾ ਪਿਆਰ ਵੀ ਐਵੇਂ ਤੁਹਾਨੂੰ ਦੇਖ ਹੀ ਰਿਹਾ। ਕੀ ਕਹਿਣਾ ਚਾਹੁੰਦੇ ਜੇ ਲੋਕਾਂ ਨੂੰ ਕਿ ਤੁਸੀਂ ਜਦੋਂ ਹੁਣ ਇੱਥੇ ਦੁਬਾਰਾ VOTING ਲੈਣ ਲਈ ਆਏ ਜੇ, ਸੀਨੀਅਰ ਜੇ, ਤਜਰਬੇਕਾਰ ਜੇ?
ਦੇਖੋ, ਗੱਲ ਆ ਆ ਤੁਸੀਂ ਵੇਖ ਹੀ ਲਿਆ ਹੋਣਾ ਮਾਹੌਲ। ਅੱਜ ਇਹ ਤਕਰੀਬਨ ਸਾਡਾ ਪੰਜਵਾਂ ਛੇਵਾਂ ਇਕੱਠ ਆ ਔਰ ਲੋਕਾਂ 'ਚ ਉਤਸ਼ਾਹ ਵੇਖੋ, ਸੰਗਤ ਦੇ ਵਿੱਚ ਉਤਸ਼ਾਹ ਵੇਖੋ। ਲੋਕ ਬੜੇ ਉਤਾਵਲੇ ਨੇ ਕਿ ਤਰਨਤਾਰਨ ਦਾ ਜਿਹੜਾ ਹਿੱਸਾ ਵਿਧਾਨ ਸਭਾ 'ਚ ਪਵੇ ਤੇ ਸਾਡੇ ਜਿਹੜੇ ਰੁਕੇ ਕੰਮ ਉਹ ਹੋਣ, ਚਾਹੇ ਉਹ ਸੜਕਾਂ ਦਾ ਮਸਲਾ, ਚਾਹੇ ਰਸਤਿਆਂ ਦਾ ਮਸਲਾ, ਚਾਹੇ ਉਹ ਹੋਰ ਕੋਈ ਮਸਲੇ ਨੇ। ਸੋ ਮੈਂ ਸਮਝਦਾ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਪਹਿਲਾਂ ਹੀ ਪਹਿਲਾਂ ਪਹਿਲਾਂ ਹੀ ਇੰਨੇ ਪੈਸੇ ਸਾਨੂੰ ਦੇ ਦਿੱਤੇ ਆ। ਮੈਂ ਧੰਨਵਾਦ ਕਰਦਾ ਆਪਣੇ ਸੀਐਮ ਸਾਹਿਬ ਦਾ, ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਲੋਕ ਵੀ ਸਾਥ ਦੇ ਰਹੇ ਆ ਔਰ ਮੈਂ ਸਮਝਦਾ ਇਹ ਬੜੀ ਵੱਡੀ ਜਿੱਤ ਜਿਹੜੀ ਹੋਣ ਜਾ ਰਹੀ ਹੈ।
ਸੰਧੂ ਸਾਹਿਬ, ਇੱਕ ਜਲਦੀ ਜਲਦੀ ਦੱਸ ਦਿਓ, ਤੁਸੀਂ ਜਦੋਂ ਤੀਸਰੇ ਵਿਧਾਇਕ ਸੀਗੇ, ਉਸ ਤੋਂ ਬਾਅਦ ਆ ਲੋਕ ਜਿਵੇਂ ਦੱਸ ਰਹੇ ਕੰਮ ਰੁਕੇ ਪਏ ਸੀਗੇ, ਉਸ ਤੋਂ ਬਾਅਦ ਹੁਣ ਦੁਬਾਰਾ ਲੋਕ ਜਿਹੜੇ ਕੰਮ ਤੁਹਾਡੀ ਸਰਕਾਰ ਦੇ ਵਿੱਚ?
ਦੇਖੋ, ਜਿਹੜੇ ਕੰਮ ਰੁਕੇ ਉਹਦੇ ਕਈ ਕਾਰਨ ਸੀਗੇ ਜੀ, ਕੰਮ ਰੁਕਣ ਦਾ ਕਈ ਕਾਰਨ ਸੀਗੇ। ਉਹ ਮੈਂ ਕਾਰਨ ਹੁਣ ਆਪਣੀ ਸਪੀਚ ਵਿੱਚ ਵੀ ਦੱਸੇ ਨੇ। ਪੰਜ ਸਾਲ ਅਮਰਿੰਦਰ ਸਿੰਘ ਹੁਣਾਂ ਨੇ ਅੰਦਰ ਵੜ ਕੇ ਕੱਟਤੇ ਆਹ ਤਿੰਨ ਸਾਲ ਸਾਡੇ ਸੋਹਲ ਸਾਹਿਬ ਜਿਹੜੇ ਮੌਜੂਦਾ ਐਮਐਲਏ ਸੀ ਠੀਕ ਨਹੀਂ ਸੀਗੇ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਪਰ ਹੁਣ ਉਨੀ ਦੂਣੀ ਰਫ਼ਤਾਰ ਨਾਲ ਜਿਹੜੇ ਉਹ ਕੰਮ ਚੱਲਣ।
ਮੁਕਾਬਲਾ ਤੁਸੀਂ ਦੱਸ ਦਿਓ ਕਿਹਦੇ ਨਾਲ ਹੈ?
ਕਿਸੇ ਨਾਲ ਨਹੀਂ ਜੀ, ਸਾਰੇ ਵਿਹਲੇ।
Thank you. Harmeet Singh Sandhu ਸਾਹਿਬ ਇੱਥੇ ਜਿਹੜੇ ਉਮੀਦਵਾਰ ਨੇ ਇੱਥੋਂ ਆਮ ਆਦਮੀ ਪਾਰਟੀ ਦੇ ਔਰ ਤੀਸਰੀ ਵਾਰ, ਅ, ਤਿੰਨ ਵਾਰ ਇਸ ਤੋਂ ਪਹਿਲਾਂ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦਾ ਜੋ ਕਹਿਣਾ ਹੈ। ਤਾਂ ਇੱਥੇ ਹੋਰ ਵੀ ਆਗੂ ਸਾਹਿਬਾਨ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਤੇ ਅ, ਬਾਕੀ ਕੁਲਦੀਪ ਸਿੰਘ ਧਾਲੀਵਾਲ, ਲ- ਸਰਵਨ ਸਿੰਘ ਧੁੰਨ ਸਾਹਿਬ ਵੀ ਇੱਥੇ ਪਹੁੰਚੇ ਸੀ, ਤਲਬੀਰ ਸਿੰਘ ਗਿੱਲ ਵੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਤਰਨਤਾਰਨ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਲਈ ਜਿਮਣੀ ਚੋਣ ਦੇ ਲਈ ਚੋਣ ਪ੍ਰਚਾਰ ਜਿਹੜਾ ਹੈ ਲਗਾਤਾਰ ਅੱਗੇ ਵਧ ਰਿਹਾ ਹੈ ਔਰ ਪਿੰਡ ਸੋਹਲ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਇੱਥੇ ਉਹਨਾਂ ਦੀ ਅਗਵਾਈ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਇਹ ਅੱਗੇ ਵਧਾਇਆ ਜਾ ਰਿਹਾ ਹੈ। Harmeet Singh Sandhu ਸਾਹਿਬ ਜਿਹੜੇ ਨੇ ਸਾਬਕਾ ਵਿਧਾਇਕ ਉਮੀਦਵਾਰ ਨੇ, ਤਲਬੀਰ ਸਿੰਘ ਗਿੱਲ ਸਾਹਿਬ, ਸਰਵਨ ਸਿੰਘ ਧੁੰਨ, ਤਾਂ ਵੱਡੀ ਸੰਖਿਆ ਦੇ ਵਿੱਚ ਸਾਰਾ ਹੀ ਪਿੰਡ ਜਿਹੜਾ ਇੱਥੇ ਪਹੁੰਚਿਆ ਸੀ, ਆਸ-ਪਾਸ ਦੇ ਪਿੰਡਾਂ ਦੇ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਇਹ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਇੱਥੇ ਹੋ ਰਹੇ ਨੇ। ਔਰ Harmeet Singh Sandhu ਕਿਉਂਕਿ ਤਜਰਬੇਕਾਰ ਨੇ, ਇਸ ਹਲਕੇ ਦੇ ਕਈ ਵਾਰ ਇੱਥੋਂ ਵਿਧਾਇਕ ਰਹੇ ਨੇ ਤੇ ਇੱਥੇ ਉਹਨਾਂ ਨੂੰ ਜਿਹੜੇ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਦੀ ਜਿਹੜੀ ਨਿੱਜੀ ਸਾਂਝ ਹੈ, ਤਾਂ ਸੰਧੂ ਸਾਹਿਬ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਕਰਾਂਗੇ। ਤਾਂ ਤਿੰਨ ਵਾਰ ਸੰਧੂ ਸਾਹਿਬ ਨੇ ਇੱਥੋਂ ਜਿਹੜੀ ਚੋਣ ਜਿਹੜੀ ਸੀਗੀ ਜਿੱਤੀ ਸੀ। ਤਾਂ ਇਹਦੇ ਤਲਬੀਰ ਸਿੰਘ ਗਿੱਲ ਵੀ ਇੱਥੇ ਨੇ। ਸੰਧੂ ਸਾਹਿਬ, ਸੰਧੂ ਸਾਹਿਬ ਚੱਲਦੇ ਚੱਲਦੇ, ਸੰਧੂ ਸਾਹਿਬ ਚੱਲਦੇ ਚੱਲਦੇ ਦੋ ਮਿੰਟ ਦੱਸ ਦਿਓ ਹਰਮੀਤ ਸਰ। ਤੇ ਗੱਲਬਾਤ ਅਸੀਂ ਉਮੀਦਵਾਰ ਨੇ ਜਿਹੜੇ ਉਹਨਾਂ ਦੇ ਨਾਲ ਕਰਾਂਗੇ, ਉਮੀਦਵਾਰਾਂ ਨਾਲ ਮਿਲ ਰਹੇ ਨੇ ਸੰਧੂ ਸਾਹਿਬ। ਤੇ ਸੰਧੂ ਸਾਹਿਬ ਇੱਕ ਸੈਕਿੰਡ, ਜਲਦੀ ਜਲਦੀ ਦੱਸ ਦਿਓ ਸੰਧੂ ਸਾਹਿਬ, ਦੱਸ ਦਿਓ ਇੱਕ ਮਿੰਟ।
ਆ ਜਾਓ ਜੀ, ਨਾਲ ਹੀ ਆ ਜਾਓ ਤੁਸੀਂ।
ਤੁਹਾਨੂੰ ਕਿਉਂਕਿ ਤੁਸੀਂ ਤਿੰਨ ਵਾਰ ਇੱਥੋਂ ਵਿਧਾਇਕ ਰਹੇ ਜੇ, ਲੋਕ ਤੁਹਾਡੇ ਬੜੇ ਨਿੱਜੀ ਰਿਲੇਸ਼ਨ ਨੇ, ਲੋਕਾਂ ਦਾ ਪਿਆਰ ਵੀ ਐਵੇਂ ਤੁਹਾਨੂੰ ਦੇਖ ਹੀ ਰਿਹਾ। ਕੀ ਕਹਿਣਾ ਚਾਹੁੰਦੇ ਜੇ ਲੋਕਾਂ ਨੂੰ ਕਿ ਤੁਸੀਂ ਜਦੋਂ ਹੁਣ ਇੱਥੇ ਦੁਬਾਰਾ VOTING ਲੈਣ ਲਈ ਆਏ ਜੇ, ਸੀਨੀਅਰ ਜੇ, ਤਜਰਬੇਕਾਰ ਜੇ?
ਦੇਖੋ ਗੱਲ ਆ ਆ ਤੁਸੀਂ ਵੇਖ ਹੀ ਲਿਆ ਹੋਣਾ ਮਾਹੌਲ। ਅੱਜ ਇਹ ਤਕਰੀਬਨ ਸਾਡਾ ਪੰਜਵਾਂ ਛੇਵਾਂ ਇਕੱਠ ਆ ਔਰ ਲੋਕਾਂ 'ਚ ਉਤਸ਼ਾਹ ਵੇਖੋ, ਸੰਗਤ ਦੇ ਵਿੱਚ ਉਤਸ਼ਾਹ ਵੇਖੋ। ਲੋਕ ਬੜੇ ਉਤਾਵਲੇ ਨੇ ਕਿ ਤਰਨਤਾਰਨ ਦਾ ਜਿਹੜਾ ਹਿੱਸਾ ਵਿਧਾਨ ਸਭਾ 'ਚ ਪਵੇ ਤੇ ਸਾਡੇ ਜਿਹੜੇ ਰੁਕੇ ਕੰਮ ਉਹ ਹੋਣ, ਚਾਹੇ ਉਹ ਸੜਕਾਂ ਦਾ ਮਸਲਾ, ਚਾਹੇ ਰਸਤਿਆਂ ਦਾ ਮਸਲਾ, ਚਾਹੇ ਉਹ ਹੋਰ ਕੋਈ ਮਸਲੇ ਨੇ। ਸੋ ਮੈਂ ਸਮਝਦਾ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਪਹਿਲਾਂ ਹੀ ਪਹਿਲਾਂ ਪਹਿਲਾਂ ਹੀ ਇੰਨੇ ਪੈਸੇ ਸਾਨੂੰ ਦੇ ਦਿੱਤੇ ਆ। ਮੈਂ ਧੰਨਵਾਦ ਕਰਦਾ ਆਪਣੇ ਸੀਐਮ ਸਾਹਿਬ ਦਾ, ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਲੋਕ ਵੀ ਸਾਥ ਦੇ ਰਹੇ ਆ ਔਰ ਮੈਂ ਸਮਝਦਾ ਇਹ ਬੜੀ ਵੱਡੀ ਜਿੱਤ ਜਿਹੜੀ ਹੋਣ ਜਾ ਰਹੀ ਆ।
ਸਰ ਸਾਹਿਬ ਇੱਕ ਜਲਦੀ ਜਲਦੀ ਦੱਸ ਦਿਓ, ਤੁਸੀਂ ਜਦੋਂ ਤੀਸਰੇ ਵਿਧਾਇਕ ਸੀਗੇ ਉਸ ਤੋਂ ਬਾਅਦ ਆ ਲੋਕ ਜਿਵੇਂ ਦੱਸ ਰਹੇ ਕੰਮ ਰੁਕੇ ਪਏ ਸੀਗੇ, ਉਸ ਤੋਂ ਹੁਣ ਦੁਬਾਰਾ ਲੋਕ ਜਿਹੜੇ ਕੰਮ ਤੁਹਾਡੀ ਸਰਕਾਰ ਦੇ ਵਿੱਚ?
ਦੇਖੋ, ਜਿਹੜੇ ਕੰਮ ਰੁਕੇ ਉਹਦੇ ਕਈ ਕਾਰਨ ਸੀਗੇ ਜੀ, ਕੰਮ ਰੁਕਣ ਦਾ ਕਈ ਕਾਰਨ ਸੀਗੇ। ਉਹ ਮੈਂ ਕਾਰਨ ਹੁਣ ਆਪਣੀ ਸਪੀਚ ਵਿੱਚ ਵੀ ਦੱਸੇ ਨੇ। ਪੰਜ ਸਾਲ ਅਮਰਿੰਦਰ ਸਿੰਘ ਹੁਣਾਂ ਨੇ ਅੰਦਰ ਵੜ ਕੇ ਕੱਟਤੇ ਆਹ ਤਿੰਨ ਸਾਲ ਸਾਡੇ ਸੋਹਲ ਸਾਹਿਬ ਜਿਹੜੇ ਮੌਜੂਦਾ ਐਮਐਲਏ ਸੀ ਠੀਕ ਨਹੀਂ ਸੀਗੇ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਪਰ ਹੁਣ ਉਨੀ ਦੂਣੀ ਰਫ਼ਤਾਰ ਨਾਲ ਜਿਹੜੇ ਉਹ ਕੰਮ ਚੱਲਣ।
ਮੁਕਾਬਲਾ ਤੁਸੀਂ ਦੱਸ ਦਿਓ ਕਿਹਦੇ ਨਾਲ ਹੈ ਮੁਕਾਬਲਾ?
ਕਿਸੇ ਨਾਲ ਨਹੀਂ ਜੀ, ਸਾਰੇ ਵਿਹਲੇ।
Thank you. Harmeet Singh Sandhu ਸਾਹਿਬ ਇੱਥੇ ਜਿਹੜੇ ਉਮੀਦਵਾਰ ਨੇ ਇੱਥੋਂ ਆਮ ਆਦਮੀ ਪਾਰਟੀ ਦੇ ਔਰ ਤੀਸਰੀ ਵਾਰ ਤਿੰਨ ਵਾਰ ਇਸ ਤੋਂ ਪਹਿਲਾਂ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦਾ ਜੋ ਕਹਿਣਾ ਹੈ। ਤਾਂ ਇੱਥੇ ਹੋਰ ਵੀ ਆਗੂ ਸਾਹਿਬਾਨ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਤੇ ਬਾਕੀ ਕੁਲਦੀਪ ਸਿੰਘ ਧਾਲੀਵਾਲ, ਸਰਵਨ ਸਿੰਘ ਧੁੰਨ ਸਾਹਿਬ ਵੀ ਇੱਥੇ ਪਹੁੰਚੇ ਸੀ, ਤਲਬੀਰ ਸਿੰਘ ਗਿੱਲ ਵੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਤਰਨਤਾਰਨ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਲਈ ਜਿਮਣੀ ਚੋਣ ਦੇ ਲਈ ਚੋਣ ਪ੍ਰਚਾਰ ਜਿਹੜਾ ਹੈ ਲਗਾਤਾਰ ਅੱਗੇ ਵਧ ਰਿਹਾ ਹੈ ਔਰ ਪਿੰਡ ਸੋਹਲ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਇੱਥੇ ਉਹਨਾਂ ਦੀ ਅਗਵਾਈ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਇਹ ਅੱਗੇ ਵਧਾਇਆ ਜਾ ਰਿਹਾ ਹੈ। ਹਰਮੀਤ ਸਿੰਘ ਸੰਧੂ ਸਾਹਿਬ ਜਿਹੜੇ ਨੇ ਸਾਬਕਾ ਵਿਧਾਇਕ ਉਮੀਦਵਾਰ ਨੇ, ਤਲਬੀਰ ਸਿੰਘ ਗਿੱਲ ਸਾਹਿਬ, ਸਰਵਨ ਸਿੰਘ ਧੁੰਨ, ਤਾਂ ਵੱਡੀ ਸੰਖਿਆ ਦੇ ਵਿੱਚ ਸਾਰਾ ਹੀ ਪਿੰਡ ਜਿਹੜਾ ਇੱਥੇ ਪਹੁੰਚਿਆ ਸੀ, ਆਸ-ਪਾਸ ਦੇ ਪਿੰਡਾਂ ਦੇ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਇਹ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਇੱਥੇ ਹੋ ਰਹੇ ਨੇ। ਔਰ ਹਰਮੀਤ ਸਿੰਘ ਸੰਧੂ ਕਿਉਂਕਿ ਤਜਰਬੇਕਾਰ ਨੇ, ਇਸ ਹਲਕੇ ਦੇ ਕਈ ਵਾਰ ਇੱਥੋਂ ਵਿਧਾਇਕ ਰਹੇ ਨੇ ਤੇ ਇੱਥੇ ਉਹਨਾਂ ਨੂੰ ਜਿਹੜੇ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਦੀ ਜਿਹੜੀ ਨਿੱਜੀ ਸਾਂਝ ਹੈ, ਤਾਂ ਸੰਧੂ ਸਾਹਿਬ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਕਰਾਂਗੇ। ਤਾਂ ਤਿੰਨ ਵਾਰ ਸੰਧੂ ਸਾਹਿਬ ਨੇ ਇੱਥੋਂ ਜਿਹੜੀ ਚੋਣ ਜਿਹੜੀ ਸੀਗੀ ਜਿੱਤੀ ਸੀ। ਤਾਂ ਇਹਦੇ ਤਲਬੀਰ ਸਿੰਘ ਗਿੱਲ ਵੀ ਇੱਥੇ ਨੇ। ਸੰਧੂ ਸਾਹਿਬ, ਸੰਧੂ ਸਾਹਿਬ ਜਲਦੀ ਜਲਦੀ, ਸੰਧੂ ਸਾਹਿਬ ਜਲਦੀ ਜਲਦੀ ਦੋ ਮਿੰਟ ਦੱਸ ਦਿਓ ਹਰਮੀਤ ਸਰ। ਤੇ ਗੱਲਬਾਤ ਅਸੀਂ ਉਮੀਦਵਾਰ ਨੇ ਜਿਹੜੇ ਉਹਨਾਂ ਦੇ ਨਾਲ ਕਰਾਂਗੇ, ਉਮੀਦਵਾਰਾਂ ਨਾਲ ਮਿਲ ਰਹੇ ਨੇ ਸੰਧੂ ਸਾਹਿਬ। ਤੇ ਸੰਧੂ ਸਾਹਿਬ ਇੱਕ ਸੈਕਿੰਡ, ਜਲਦੀ ਜਲਦੀ ਦੱਸ ਦਿਓ ਸੰਧੂ ਸਾਹਿਬ, ਦੱਸ ਦਿਓ ਇੱਕ ਮਿੰਟ।
ਆ ਜਾਓ ਜੀ, ਨਾਲ ਹੀ ਆ ਜਾਓ ਜੀ।
ਤੁਹਾਨੂੰ ਕਿਉਂਕਿ ਤੁਸੀਂ ਤਿੰਨ ਵਾਰ ਇੱਥੋਂ ਵਿਧਾਇਕ ਰਹੇ ਜੇ, ਲੋਕ ਤੁਹਾਡੇ ਬੜੇ ਨਿੱਜੀ ਰਿਲੇਸ਼ਨ ਨੇ, ਲੋਕਾਂ ਦਾ ਪਿਆਰ ਵੀ ਐਵੇਂ ਤੁਹਾਨੂੰ ਦੇਖ ਹੀ ਰਿਹਾ। ਕੀ ਕਹਿਣਾ ਚਾਹੁੰਦੇ ਜੇ ਲੋਕਾਂ ਨੂੰ ਕਿ ਤੁਸੀਂ ਜਦੋਂ ਹੁਣ ਇੱਥੇ ਦੁਬਾਰਾ VOTING ਲੈਣ ਲਈ ਆਏ ਜੇ, ਸੀਨੀਅਰ ਜੇ, ਤਜਰਬੇਕਾਰ ਜੇ?
ਦੇਖੋ ਗੱਲ ਆ ਆ ਤੁਸੀਂ ਵੇਖ ਹੀ ਲਿਆ ਹੋਣਾ ਮਾਹੌਲ। ਅੱਜ ਇਹ ਤਕਰੀਬਨ ਸਾਡਾ ਪੰਜਵਾਂ ਛੇਵਾਂ ਇਕੱਠ ਆ ਔਰ ਲੋਕਾਂ 'ਚ ਉਤਸ਼ਾਹ ਵੇਖੋ, ਸੰਗਤ ਦੇ ਵਿੱਚ ਉਤਸ਼ਾਹ ਵੇਖੋ। ਲੋਕ ਬੜੇ ਉਤਾਵਲੇ ਨੇ ਕਿ ਤਰਨਤਾਰਨ ਦਾ ਜਿਹੜਾ ਹਿੱਸਾ ਵਿਧਾਨ ਸਭਾ 'ਚ ਪਵੇ ਤੇ ਸਾਡੇ ਜਿਹੜੇ ਰੁਕੇ ਕੰਮ ਉਹ ਹੋਣ, ਚਾਹੇ ਉਹ ਸੜਕਾਂ ਦਾ ਮਸਲਾ, ਚਾਹੇ ਰਸਤਿਆਂ ਦਾ ਮਸਲਾ, ਚਾਹੇ ਉਹ ਹੋਰ ਕੋਈ ਮਸਲੇ ਨੇ। ਸੋ ਮੈਂ ਸਮਝਦਾ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਪਹਿਲਾਂ ਹੀ ਪਹਿਲਾਂ ਪਹਿਲਾਂ ਹੀ ਇੰਨੇ ਪੈਸੇ ਸਾਨੂੰ ਦੇ ਦਿੱਤੇ ਆ। ਮੈਂ ਧੰਨਵਾਦ ਕਰਦਾ ਆਪਣੇ ਸੀਐਮ ਸਾਹਿਬ ਦਾ, ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਲੋਕ ਵੀ ਸਾਥ ਦੇ ਰਹੇ ਆ ਔਰ ਮੈਂ ਸਮਝਦਾ ਇਹ ਬੜੀ ਵੱਡੀ ਜਿੱਤ ਜਿਹੜੀ ਹੋਣ ਜਾ ਰਹੀ ਆ।
ਸੰਧੂ ਸਾਹਿਬ ਇੱਕ ਜਲਦੀ ਜਲਦੀ ਦੱਸ ਦਿਓ, ਤੁਸੀਂ ਜਦੋਂ ਤੀਸਰੇ ਵਿਧਾਇਕ ਸੀਗੇ ਉਸ ਤੋਂ ਬਾਅਦ ਆ ਲੋਕ ਜਿਵੇਂ ਦੱਸ ਰਹੇ ਕੰਮ ਰੁਕੇ ਪਏ ਸੀਗੇ, ਉਸ ਤੋਂ ਹੁਣ ਦੁਬਾਰਾ ਲੋਕ ਜਿਹੜੇ ਕੰਮ ਤੁਹਾਡੀ ਸਰਕਾਰ ਦੇ ਵਿੱਚ,
ਦੇਖੋ, ਜਿਹੜੇ ਕੰਮ ਰੁਕੇ ਉਹਦੇ ਕਈ ਕਾਰਨ ਸੀਗੇ ਜੀ, ਕੰਮ ਰੁਕਣ ਦਾ ਕਈ ਕਾਰਨ ਸੀਗੇ। ਉਹ ਮੈਂ ਕਾਰਨ ਹੁਣ ਆਪਣੀ ਸਪੀਚ ਵਿੱਚ ਵੀ ਦੱਸੇ ਨੇ। ਪੰਜ ਸਾਲ ਅਮਰਿੰਦਰ ਸਿੰਘ ਹੁਣਾਂ ਨੇ ਅੰਦਰ ਵੜ ਕੇ ਕੱਟਤੇ ਆਹ ਤਿੰਨ ਸਾਲ ਸਾਡੇ ਸੋਹਲ ਸਾਹਿਬ ਜਿਹੜੇ ਮੌਜੂਦਾ ਐਮਐਲਏ ਸੀ ਠੀਕ ਨਹੀਂ ਸੀਗੇ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਪਰ ਹੁਣ ਉਨੀ ਦੂਣੀ ਰਫ਼ਤਾਰ ਨਾਲ ਜਿਹੜੇ ਉਹ ਕੰਮ ਚੱਲਣ।
ਮੁਕਾਬਲਾ ਤੁਸੀਂ ਦੱਸ ਦਿਓ ਕਿਹਦੇ ਨਾਲ ਹੈ?
ਕਿਸੇ ਨਾਲ ਨਹੀਂ ਜੀ, ਸਾਰੇ ਵਿਹਲੇ।
Thank you. Harmeet Singh Sandhu ਸਾਹਿਬ ਇੱਥੇ ਜਿਹੜੇ ਉਮੀਦਵਾਰ ਨੇ ਇੱਥੋਂ ਆਮ ਆਦਮੀ ਪਾਰਟੀ ਦੇ ਔਰ ਤੀਸਰੀ ਵਾਰ, ਤਿੰਨ ਵਾਰ ਇਸ ਤੋਂ ਪਹਿਲਾਂ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦਾ ਜੋ ਕਹਿਣਾ ਹੈ। ਤਾਂ ਇੱਥੇ ਹੋਰ ਵੀ ਆਗੂ ਸਾਹਿਬਾਨ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਤੇ ਬਾਕੀ ਕੁਲਦੀਪ ਸਿੰਘ ਧਾਲੀਵਾਲ, ਸਰਵਨ ਸਿੰਘ ਧੁੰਨ ਸਾਹਿਬ ਵੀ ਇੱਥੇ ਪਹੁੰਚੇ ਸੀ, ਤਲਬੀਰ ਸਿੰਘ ਗਿੱਲ ਵੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਤਰਨਤਾਰਨ।